ਉਹ ਕਰਨਗੇ, ਕਰਨੀ ਦੇ ਬਿਲਕੁਲ ਪੂਰੇ 100% ਉਹਦੇ ਤੇ ਪੂਰੇ ਉਤਰਦੇ, ਜੋ ਕਹਿੰਦੇ ਉਹ ਕਰਦੇ ਹੈ, ਜੋ ਕਿਹਾ ਹੈ ਉਹ ਕੀਤਾ ਹੈ। ਬਹੁਤ
ਕਸ਼ਮੀਰ 'ਚ ਹੋਇਆ, ਜਿਸ ਤਰੀਕੇ ਦੇ ਨਾਲ ਨਿਹੱਥਿਆਂ ਨੂੰ, ਬੇਕਸੂਰ ਲੋਕਾਂ ਨੂੰ ਮਾਰ ਦਿੱਤਾ ਗਿਆ, ਜੋ ਵਿਚਾਰੇ ਆਪਣੀ ਛੁੱਟੀਆਂ ਮਨਾਉਣ ਗਏ ਸੀ। ਉਸ ਤੋਂ ਬਾਅਦ ਮਨ ਬਹੁਤ ਉਦਾਸ ਹੈ। ਪਰ ਫਿਰ ਦਿਲ ਇਹ ਵੀ ਕਹਿੰਦਾ ਕਿ ਸਿੱਖਿਆ ਹੀ ਹੈ ਜੋ ਸਾਡੇ ਦੇਸ਼ ਨੂੰ, ਜੋ ਸਾਡੇ ਸੂਬੇ ਨੂੰ, ਜੋ ਸਾਡੇ ਬੱਚਿਆਂ ਨੂੰ ਅਫਸਰ ਬਣਾਊਗੀ, ਫੌਜ ਦੇ ਅਫਸਰ ਬਣਾਊਗੀ, ਪੁਲਿਸ ਲੈ ਕੇ ਜਾਊਗੀ, ਤਾਂ ਇਹ ਕਾਰਜਕ੍ਰਮ ਚੱਲਦੇ ਰਹਿਣੇ ਚਾਹੀਦੇ ਹੈ। ਤਾਂ ਮੈਂ ਦਿਲੋਂ ਉਹ ਸਾਰੀ ਵਿਛੜੀ ਰੂਹਾਂ ਨੂੰ ਸ਼ਰਧਾਂਜਲੀ ਦਿੰਦਾ। ਪਤਾ ਨਹੀਂ ਕਿੱਦਾਂ ਦੇ ਉਹ ਲੋਕ ਹੋਣਗੇ ਜੋ ਇਦਾਂ ਕਿਸੇ ਦੇ ਨਿਹੱਥੇ ਦੇ ਉੱਤੇ ਗੋਲੀਆਂ ਚਲਾ ਕੇ ਮਾਰ ਸਕਦੇ। ਮੈਂ ਤਾਂ ਕਲਪਨਾ ਵੀ ਨਹੀਂ ਕਰ ਸਕਦਾ ਕੀ ਉਹਨਾਂ ਦੇ ਮਨ 'ਚ ਆਇਆ ਹੋਊਗਾ। ਅਸੀਂ ਇਸ ਮੁਹਿੰਮ ਨੂੰ ਜਾਰੀ ਬਹੁਤ ਹੀ ਸਤਿਕਾਰਯੋਗ
ਕੀਮਤੀ ਸਮਾਂ ਕੱਢ ਕੇ ਮੰਤਰੀ ਜੀ ਸਾਡੇ ਵਿੱਚ ਆਏ, ਸੋ ਉਹਨਾਂ ਦਾ ਬਹੁਤ ਸਵਾਗਤ ਹੈ। ਹਾਸਮ ਫਤਿਹ ਨਸੀਬ ਉਹਨਾਂ ਨੂੰ, ਜਿਨ੍ਹਾਂ ਹਿੰਮਤ ਯਾਰ ਬਣਾਈ ਹੂ। ਲੋਕਾਂ ਨੂੰ ਇੱਕ ਪਹਿਲਾਂ ਉਦਾਂ ਹੀ ਲੱਗਦਾ ਸੀ ਵੀ ਇਹ ਗੱਲਾਂ ਹੀ ਹੈ, ਪਰ ਮੰਤਰੀ ਜੀ ਨੇ ਉਹਨਾਂ ਨੂੰ ਸਰਕਾਰੀ ਸਕੂਲਾਂ ਨੂੰ ਕਨਵੈਂਟ ਸਕੂਲਾਂ ਦੇ ਬਰਾਬਰ ਲਿਆ ਕੇ ਖੜਾ ਕਰਨਾ ਮੰਤਰੀ ਜੀ ਦਾ ਡ੍ਰੀਮ ਪ੍ਰੋਜੈਕਟ ਹੈ। ਸੋ ਸਾਰੇ ਉਹਨਾਂ ਨੂੰ ਛੋਟੇ ਛੋਟੇ ਬੱਚੇ ਮੰਤਰੀ ਜੀ ਤੋਂ ਰਿਬਨ ਕਟਾਉਣ ਲਈ ਖੜੇ ਹੈ ਤੇ ਮੰਤਰੀ ਜੀ ਵੀ ਬੜੇ ਪਿਆਰ ਨਾਲ ਬੱਚਿਆਂ ਨਾਲ ਇੰਟਰੈਕਟ ਕਰਕੇ ਉਹਨਾਂ ਦੇ
ਸਾਡੀ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਇਸ ਸਕੂਲ 'ਚ ਪੜ੍ਹਦੇ ਪਿਆਰੇ ਬੱਚੇ, ਸਾਡੇ ਸਿੱਖਿਆ ਮਹਿਕਮੇ ਦੇ ਸਾਰੇ ਅਧਿਕਾਰੀ ਸਾਹਿਬਾਨ, ਡੀਓ ਸਾਹਿਬਾਨ, ਡਿਪਟੀ ਡੀਓ ਸਾਹਿਬਾਨ, ਸਾਡੇ ਸਿੱਖਿਆ ਕੋਆਰਡੀਨੇਟਰ ਸਾਹਿਬਾਨ, ਇਸ ਸਕੂਲ ਦਾ ਸਟਾਫ, ਮੈਂ ਦੇਖ ਰਿਹਾ ਕਿ ਆਸ-ਪਾਸ ਦੇ ਕਈ ਪਿੰਡਾਂ ਦੇ ਸਰਪੰਚ, ਪੰਚ ਸਾਹਿਬਾਨ, ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਇੱਥੇ ਪਹੁੰਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ
ਦੇਖੋ, ਫੋਨ ਪਿੱਛੇ ਕਰੋ। ਲਓ, ਲਓ, ਲਓ।
ਸਾਡੇ ਜ਼ਿਲ੍ਹਾ ਕੋਆਰਡੀਨੇਟਰ ਹੈ ਸਰਦਾਰ ਦਇਆ ਸਿੰਘ ਜੀ।
ਮੇਰਾ ਨਾਮ ਅਮਰੀਕ ਸਿੰਘ ਹੈ, ਮੈਂ ਪਿੰਡ ਰਾਏਪੁਰ ਦਾ ਵਾਸੀ ਹਾਂ। ਇਹ ਮੈਂ ਇਸ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ, ਇਹ ਜਿਹੜਾ ਸਕੂਲ ਹੈ, ਪਿਛਲੇ ਸਮੇਂ ਸੜਕ ਦੇ ਕੋਲ ਸੀਗਾ ਤੇ ਬੱਚਿਆਂ ਦਾ ਐਕਸੀਡੈਂਟ ਦਾ ਬਹੁਤ ਖਤਰਾ ਰਹਿੰਦਾ ਸੀਗਾ, ਹੋਰ ਹੋਏ ਵੀ ਹੈਗੇ। ਪਰ ਉਸ ਤੋਂ ਬਾਅਦ ਇਹ ਉਪਰਾਲਾ ਕਰਕੇ 6 ਸਾਲ ਪਹਿਲਾਂ ਸਕੂਲ ਸਾਡਾ ਇੱਥੇ ਸ਼ਿਫਟ ਹੋਇਆ ਤੇ ਇਸ ਦੀ ਇਮਾਰਤ ਜਿਹੜੀ ਸੀ ਕੁਝ ਖਸਤਾ ਹਾਲਤ ਵਿੱਚ ਸੀਗੀ ਤੇ ਉਸ ਤੋਂ ਬਾਅਦ ਇਹ ਇਮਾਰਤ ਕੁਝ ਬਣ ਗਈ ਵਧੀਆ ਤੇ ਹੁਣ ਬੱਚਿਆਂ ਦਾ ਕਿਚਨ ਵੀ ਵਧੀਆ ਬਣ ਗਿਆ, ਸਾਫ਼ ਸੁਥਰਾ ਕਿਚਨ ਹੈ ਤੇ ਰੋਟੀ ਪਾਣੀ ਦਾ ਪ੍ਰਬੰਧ ਬਹੁਤ ਸਾਫ਼ ਸੁਥਰਾ ਹੈ, ਵਧੀਆ ਹੈ ਤੇ ਕਿਸੇ ਗੱਲ ਦੀ ਹੁਣ ਵੈਸੇ ਪ੍ਰੋਬਲਮ ਨਹੀਂ ਹੈਗੀ। ਹੋ ਸਕਦਾ ਵੀ ਸਾਨੂੰ ਥੋੜੀ ਬਹੁਤੀ ਉੱਪਰ ਗ੍ਰਾਂਟ ਦੀ ਲੋੜ ਪਵੇ ਤਾਂ ਅਸੀਂ ਉਹ ਸਾਨੂੰ ਸਰਕਾਰ ਵੱਲੋਂ ਇਹਦੀ ਮਦਦ ਮਿਲ ਜਾਵੇ ਤਾਂ ਚੰਗੀ ਗੱਲ ਹੈ ਜੀ।
ਤੇ ਬਾਕੀ ਪਿੰਡ ਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈ। ਬਹੁਤ ਵੱਡੇ ਉਪਰਾਲੇ ਨਾਲ ਇਹ ਸਕੂਲ ਜਿਹੜਾ ਸਾਡਾ ਇੱਥੇ ਆਇਆ ਹੈ। ਅਸੀਂ ਇਸ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਤੇ ਇਹਦੇ ਮੰਗ ਵੀ ਅਸੀਂ ਇਹ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਇਸ ਪਿੰਡ ਨੂੰ, ਇਸ ਪਿੰਡ ਦੀਆਂ ਗਲੀਆਂ ਨੂੰ ਕੁਝ ਦਿੱਤਾ ਜਾਵੇ ਫੰਡ ਵਗੈਰਾ, ਤਾਂ ਇਹ ਹੋਰ ਵੀ ਵਧੀਆ ਬਣ ਸਕੇ। ਤੇ ਇਸ ਇਮਾਰਤ ਨੂੰ ਵੀ ਹੋਰ ਅਸੀਂ ਚਾਰ ਚੰਦ ਲਾਣੇ ਚਾਹੁੰਦੇ ਆ ਵੀ ਚਲੋ ਹੋਰ ਬੱਚੇ ਜਿਹੜੇ ਚੰਗੇ ਤਰੀਕੇ ਨਾਲ ਇੱਥੇ ਵਿਚਰ ਸਕਣ। ਤੇ ਅਧਿਆਪਕ ਸਾਹਿਬਾਨ ਸਾਡੇ ਬੜੇ ਮਿਹਨਤੀ ਹੈ। ਤੇ ਬਾਕੀ LCD ਵੀ ਲੱਗੀ ਹੋਈ ਆ, ਸਾਹਮਣੇ ਦਿਖ ਰਹੀ ਹੈ, ਤੇ ਹੋਰ ਵੀ ਵਾਟਰ ਕੂਲਰ ਵੀ ਹੈਗਾ, ਪਾਣੀ ਦਾ ਅੱਛਾ ਪ੍ਰਬੰਧ ਹੈ। ਤੇ ਮੈਂ ਤਾਂ ਇਹੀ ਚਾਹਾਂਗਾ ਵੀ ਬੈਂਸ ਸਾਹਿਬ ਦਾ ਵੀ ਬਹੁਤ ਧੰਨਵਾਦ ਹੈ। ਬੈਂਸ ਸਾਹਿਬ ਨੂੰ ਵੀ ਅਸੀਂ ਹੁਣ ਅਪੀਲ ਕਰਦੇ ਹਾਂ ਵੀ ਬੈਂਸ ਸਾਹਿਬ ਸਾਡੇ ਇਸ ਐਜੂਕੇਸ਼ਨ ਮਿਨਿਸਟਰ ਹੋਣ ਦੇ ਨਾਤੇ ਨਾਲ ਸਾਡੇ ਸਕੂਲ ਨੂੰ ਫੰਡ ਵੱਧ ਤੋਂ ਵੱਧ ਦਿੱਤਾ ਜਾਵੇ, ਤਾਂ ਜੋ ਇਹ ਸਾਡੇ ਸਕੂਲ ਦਾ ਵਿਕਾਸ ਹੋਵੇ। ਤੇ ਅਸੀਂ ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਦੇ ਉਪਰਾਲੇ ਸਦਕਾ ਵੀ ਸਾਡੇ ਜਿਹੜੇ ਹੈ ਇਹ ਲੀਡਰ ਸਾਹਿਬਾਨ ਹੈ, ਉਹ ਵੀ ਜਾ ਕੇ ਉਹਨਾਂ ਨਾਲ ਸੰਪਰਕ ਗਾਹੇ ਬਗਾਹੇ ਕਰੀ ਜਾਂਦੇ ਆ ਤੇ ਅਸੀਂ ਉਹਨਾਂ ਦਾ ਧੰਨਵਾਦੀ ਹਾਂ ਕਿ ਸਾਨੂੰ ਇਹ ਜਿਹੜਾ ਇਹ ਚੀਜ਼ ਸਾਨੂੰ ਦਿੱਤੀ ਹੋਈ ਹੈ, ਬੱਚਿਆਂ ਦਾ ਭਵਿੱਖ ਉਜਵਲ ਬਣੇ। Thank you sir ਜੀ।
ਮੇਰਾ ਨਾਮ ਸੁਮਈਆ ਹੈ, ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦੀ ਹਾਂ। ਸਾਡੇ ਸਕੂਲ ਵਿੱਚ ਨਵਾਂ ਕਮਰਾ ਅਤੇ ਇੱਕ ਨਵੀਂ ਰਸੋਈ ਬਣੀ ਹੈ। ਹੁਣ ਸਾਨੂੰ ਸਾਫ਼ ਸਾਫ਼ ਖਾਣਾ ਮਿਲਦਾ ਹੈ। ਇੱਥੇ ਸਾਡੇ ਸਕੂਲ ਵਿੱਚ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਪੜ੍ਹਾਈ ਹੁੰਦੀ ਹੈ। Thank you.
ਮੈਂ ਬਿੱਕਰ ਸਿੰਘ, ਪਿੰਡ ਰਾਏਪੁਰ ਉੱਪਰ। ਅਸੀਂ ਸਾਡੇ ਪਿੰਡ ਦਾ ਜਿਹੜਾ ਵਿਕਾਸ ਦਾ ਕੰਮ ਹੈ, ਸਾਡੇ ਹਰਜੋਤ ਸਾਹਿਬ ਮੰਤਰੀ ਸਾਹਿਬ ਨੇ ਇੱਕ ਕਮਰਾ ਬਣਾਇਆ ਤੇ ਇੱਕ ਰਸੋਈ ਬਹੁਤ ਵਧੀਆ ਬਣਾਈ ਹੈ। ਤੇ ਆਉਣ ਵਾਲੇ ਟਾਈਮ 'ਚ ਅਸੀਂ ਮੰਤਰੀ ਸਾਹਿਬ ਤੇ ਹੋਰ ਵੀ ਮੰਗ ਕਰਦੇ ਹਾਂ ਕਿ ਸਾਨੂੰ ਸਕੂਲ ਵਾਸਤੇ ਵੱਧ ਤੋਂ ਵੱਧ ਗ੍ਰਾਂਟਾਂ ਦਿੱਤੀਆਂ ਜਾਣ, ਜਿਹਦੇ ਕਰਕੇ ਸਾਡੇ ਪਿੰਡ ਦਾ ਵਿਕਾਸ ਬਹੁਤ ਵਧੀਆ ਹੋ ਜਾਵੇ। ਤੇ ਹੋਰ ਵੀ ਸਾਡੀ ਮੰਗ ਹੈ, ਜਿੱਦਾਂ ਮੰਨ ਲਓ ਸਾਡਾ ਪੀਣ ਵਾਲਾ ਪਾਣੀ ਹੈ, ਉਹਦੇ ਵਾਸਤੇ ਸਾਡੀ ਇੱਕ ਟੈਂਕੀ ਬਣਾਈ ਜਾਵੇ ਤੇ ਇੱਕ ਸਾਡੇ ਖੇਤੀਬਾੜੀ ਵਾਸਤੇ, ਸਾਡੇ ਜ਼ਮੀਨ ਵਾਸਤੇ ਇੱਕ ਬੋਰ ਦਾ ਕੰਮ ਜਿਹੜਾ ਉਹ ਬਹੁਤ ਜ਼ਰੂਰੀ ਹੈ, ਅਤੀ ਜ਼ਰੂਰੀ ਹੈ, ਜਿਹਦੇ ਕਰਕੇ ਅਸੀਂ ਮੰਗ ਕਰਦੇ ਹਾਂ ਬੈਂਸ ਸਾਹਿਬ ਨੂੰ ਕਿ ਸਾਡੇ ਪਿੰਡ ਵਾਸਤੇ ਜਿਹੜਾ ਜ਼ਮੀਨ ਨੂੰ ਪਾਣੀ ਲਾਉਣ ਵਾਸਤੇ ਜਿਹੜਾ ਬੋਰ ਹੈ, ਉਹ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ। ਤੇ ਅਸੀਂ ਮਾਨ ਸਰਕਾਰ ਤੇ ਹਰਜੋਤ ਬੈਂਸ, ਮੰਤਰੀ ਬੈਂਸ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਭਾਗੋ ਬੇਗਮ, ਰਾਏਪੁਰੇ ਦੀ ਪੈਂਚਣੀ, ਰਾਏਪੁਰ ਸਕੂਲ ਦੀ ਧੰਨਵਾਦ ਕਰਤੀ ਹੂੰ। ਇਸ ਸਕੂਲ ਵਿੱਚ LCD ਤਾਂ
ਮੈਂ ਗੁਰਵਿੰਦਰ ਕੌਰ, ਪਿੰਡ ਰਾਏਪੁਰ ਸਰਪੰਚ। ਮੈਂ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਜੋ ਸਕੂਲ ਹੈ, ਉਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਸੀ, ਜਿਨ੍ਹਾਂ ਨੂੰ ਪੂਰਾ ਕੀਤਾ। ਜਿਵੇਂ ਕਿ ਇੱਕ ਰਸੋਈ ਦੀ ਕਮੀ ਸੀ ਤੇ ਉਸ ਰਸੋਈ ਵਿੱਚ ਬਹੁਤ, ਮਤਲਬ ਉਹਦਾ ਕੰਮ ਆਪਾਂ ਨੇ ਮੁਕੰਮਲ ਕਰਵਾਇਆ ਹੈ ਤੇ ਉਹਦੇ ਵਿੱਚ ਜਿਵੇਂ ਕਿ ਸਾਫ਼ ਸੁਥਰਾ ਖਾਣਾ ਬਣਦਾ ਹੈ। ਤੇ ਅਸੀਂ ਮੰਤਰੀ ਸਾਹਿਬ ਤੋਂ ਕੋਲੋਂ ਹੋਰ ਆਸ ਕਰਦੇ ਹਾਂ ਕਿ ਉਹ ਸਕੂਲ ਵਾਸਤੇ ਫੰਡ ਔਰ ਪਿੰਡ ਵਾਸਤੇ ਕੁਝ ਫੰਡ ਮੁਹੱਈਆ ਕਰਵਾ ਸਕੇ, ਜਿਸ ਕਰਕੇ ਅਸੀਂ ਪਿੰਡ ਵਿੱਚ ਹੋਰ ਜ਼ਿਆਦਾ ਵਧੀਆ ਸਹੂਲਤਾਂ ਲੈ ਕੇ ਆਈਏ। ਧੰਨਵਾਦ।